ਹਾਂਜੀ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇਸ ਸਵਾਲ ਨੂੰ ਹੱਲ ਕਰਾਂਗੇ ਜਿਹੜਾ ਦੇਖਣ ਵਿੱਚ ਬਹੁਤ ਹੀ ਔਖਾ ਲੱਗਦਾ ਹੈ, ਪਰ ਇਸ ਨੂੰ ਕਰਨ ਦੀ ਬਹੁਤ ਹੀ ਸਿੰਪਲ ਟ੍ਰਿਕ ਹੈਗੀ ਆ। ਉਸ ਨੂੰ ਕਹਿੰਦੇ ਆ BODMAS। ਇਹ ਸਾਰਾ ਸਵਾਲ ਇਸ ਦੇ ਹਿਸਾਬ ਨਾਲ ਹੀ ਹੱਲ ਹੋਣਾ ਹੈ। ਬੀ ਦਾ ਮਤਲਬ ਬਰੈਕਟ ਹੈ, ਜਿੰਨੀਆਂ ਵੀ ਬਰੈਕਟ ਆਪਾਂ ਪਹਿਲਾਂ ਉਹ ਹੱਲ ਕਰਨੀਆਂ। ਡੀ ਦਾ ਮਤਲਬ ਡਿਵੀਜ਼ਨ, ਫਿਰ ਭਾਗ ਕਰਨੀ ਹੈ। ਐਮ ਮਲਟੀਪਲਾਈ ਗੁਣਾ ਕਰਨੀ ਹੈ। ਐਡ ਦਾ ਮਤਲਬ ਐਡ, ਫਿਰ ਆਪਾਂ ਜੋੜ ਕਰਨਾ ਹੈ। ਐਸ ਸਬਟਰੈਕਟ, ਇਹਦਾ ਮਤਲਬ ਫਿਰ ਘਟਾਓ ਕਰਨੀ ਹੈ। ਇਸ ਦੇ ਅਕੋਰਡਿੰਗ ਹੀ ਸਾਰਾ ਸਵਾਲ ਆਪਾਂ ਹੱਲ ਕਰਨਾ ਹੈ। ਸਭ ਤੋਂ ਪਹਿਲਾਂ ਆਪਾਂ ਬਰੈਕਟ ਹੱਲ ਕਰਾਂਗੇ। ਉਸ ਤੋਂ ਬਿਨਾਂ ਜਿਹੜੀ ਦੂਜੀ ਜਿੰਨੀ ਵੀ ਰਕਮ ਹੋਗੀ ਆਪਾਂ ਨੂੰ ਉਸ ਤਰੀਕੇ ਨਾਲ ਹੀ ਲਿਖ ਦੇਣੀ ਹੈ। ਇਹ ਪਹਿਲੀ ਬਰੈਕਟ ਸ਼ੁਰੂ ਹੁੰਦੀ ਹੈ, ਫਿਰ ਦੂਜੀ ਹੈ ਤੇ ਤੀਜੀ। ਆਪਾਂ ਸਭ ਤੋਂ ਪਹਿਲਾਂ ਤੀਜੀ ਬਰੈਕਟ ਨੂੰ ਹੱਲ ਕਰਾਂਗੇ। ਦੂਸਰੀਆਂ ਬਰੈਕਟਾਂ ਨੂੰ ਆਪਾਂ ਉਸ ਤਰੀਕੇ ਨਾਲ ਹੀ ਲਿਖ ਦੇਣਾ ਹੈ। ਸੌ ਘਟਾਓ ਤੀਕਰ ਲਿਖ ਦੇਣਾ ਹੈ। ਸਭ ਤੋਂ ਪਹਿਲਾਂ ਪਹਿਲੀ ਬਰੈਕਟ ਨੂੰ ਆਪਾਂ ਹੱਲ ਕਰਦੇ ਹਾਂ। ਇਸ ਦੇ ਵਿੱਚ ਵੇਖਣਾ ਹੈ ਭਾਗ ਫਿਰ ਗੁਣਾ। ਭਾਗ ਆਪਣੇ ਕੋਲ ਹੈ ਨਹੀਂ ਤੇ ਗੁਣਾ ਆਉਂਦੀ ਹੈ, ਗੁਣਾ ਕਰ ਦੇਣੀ ਹੈ। ਦਸ ਨੂੰ ਤਿੰਨ ਨਾਲ ਗੁਣਾ ਕੀਤੀ ਤੀਹ, ਤੀਹ ਵਿੱਚੋਂ ਆਪਾਂ ਪੰਜਾਹ ਘਟਾ ਦਿੰਦੇ ਹਾਂ ਤੇ ਇਹ ਆਵੇਗਾ ਵੀਹ। ਇੱਕ ਬਰੈਕਟ ਆਪਣੀ ਹੱਲ ਹੋ ਗਈ ਹੈ। ਉਸ ਤੋਂ ਬਾਅਦ ਆਪਾਂ ਦੂਸਰੀ ਬਰੈਕਟ ਨੂੰ ਹੱਲ ਕਰਾਂਗੇ। ਬਾਕੀ ਜਿਹੜੀ ਰਕਮ ਹੈ ਉਹ ਉਸ ਤਰੀਕੇ ਨਾਲ ਹੀ ਆਪਾਂ ਲਿਖ ਦੇਣੀ ਹੈ। ਚਾਰ ਸੌ ਭਾਗ ਤੀਕਰ ਲਿਖਣਾ ਹੈ। ਉਸ ਤੋਂ ਬਾਅਦ ਅਗਲੀ ਬਰੈਕਟ ਨੂੰ ਆਪਾਂ ਹੱਲ ਕਰਨਾ ਹੈ। ਸੌ ਦੇ ਵਿੱਚੋਂ ਵੀਹ ਘਟਾ ਦਾਂਗੇ ਤਾਂ ਅੱਸੀ ਰਹਿ ਜਾਵੇਗਾ। ਇਸ ਤੋਂ ਬਾਅਦ ਫਿਰ ਆਪਾਂ ਦਸ ਗੁਣਾ ਦਸ ਪਲੱਸ ਉਸ ਤਰੀਕੇ ਨਾਲ ਲਿਖ ਦੇਣਾ ਹੈ। ਇੱਕ ਬਰੈਕਟ ਰਹਿ ਗਈ, ਇਸ ਵਿੱਚ ਭਾਗ ਕਰਨੀ ਹੈ। ਜ਼ੀਰੋ ਨਾਲ ਜ਼ੀਰੋ ਕੱਟੀ ਜਾਵੇਗੀ, ਇੱਕ ਅੱਠ ਅੱਠ ਤੇ ਅੱਠ ਪੰਜ ਚਾਲੀ। ਜਦ ਤੁਸੀਂ ਸਿੱਧਾ ਵੀ ਇਸ ਨੂੰ ਭਾਗ ਕਰ ਦੋਗੇ ਤਾਂ ਆਪਣੇ ਕੋਲੇ ਆਨਸਰ ਪੰਜ ਆਵੇਗਾ। ਇਸ ਤੋਂ ਬਾਅਦ ਆਪਣੇ ਕੋਲੇ ਗੁਣਾ ਤੇ ਜੋੜ ਰਹਿ ਗਿਆ। ਸਭ ਤੋਂ ਪਹਿਲਾਂ ਆਪਾਂ ਗੁਣਾ ਕਰਨੀ ਹੈ ਤੇ ਫਿਰ ਜੋੜ ਕਰਾਂਗੇ। ਦਸ ਨੂੰ ਦਸ ਨਾਲ ਗੁਣਾ ਕੀਤੀ, ਇਹ ਆਵੇਗਾ ਸੌ ਪਲੱਸ ਪੰਜ, ਸੌ ਵਿੱਚ ਪੰਜ ਜੋੜ ਦੇਣੇ ਹਨ ਤੇ ਆਪਣਾ ਆਨਸਰ ਹੋ ਜਾਵੇਗਾ ਇੱਕ ਸੌ ਪੰਜ। ਇਸ ਤਰੀਕੇ ਨਾਲ ਆਪਾਂ ਜਿੰਨੇ ਵੀ ਇਸ ਤਰ੍ਹਾਂ ਦੇ ਸਵਾਲ ਹੋਣਗੇ ਉਹ ਸਾਰੇ ਆਪਾਂ ਹੱਲ ਕਰ ਸਕਦੇ ਹਾਂ। ਇਹ ਸਵਾਲ ਜਿਹੜਾ jawahar navodaya vidyalaya ਵਿੱਚ ਦੋ ਹਜ਼ਾਰ ਚੌਵੀ ਵਿੱਚ ਆਇਆ ਸੀ। Thank you for watching my video.